ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਰਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਹੋਵੋਗੇ। ਸੁਖਮਨ ਮੇਰੇ ਓਲੇ ਲੁਕੀ ਬੈਠੀ ਹੈ, ਆ ਤਾਂ ਬੈਠੀ ਹੈ ਲੁਕੀ। ਤੇ ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਹੋਵੋਗੇ। ਜਿਹੜਾ ਟਾਈਮ ਹੈ ਦੁਪਹਿਰ ਦਾ, ਚਾਹ ਬਣਾ ਲਈ ਹੈ, ਚਾਹ ਕੌਲੇ 'ਚ ਪਾ ਲਈ ਹੈ, ਰੋਟੀ ਛਕ ਲਈ ਹੈ ਤੇ ਸਵਾ ਦੋ ਹੋ ਗਏ ਨੇ। ਤੇ ਸਰਦਾਰ ਜੀ ਵੀ ਅੱਜ ਘਰੇ ਹੀ ਨੇਗੇ, ਇਹਨੇ ਥੋੜੀ ਢੂਹੀ 'ਚ ਪ੍ਰੋਬਲਮ ਆ ਗਈ, ਢੂਹੀ ਦਿਖਾ ਕੇ ਆਏ ਨੇ। ਤੇ ਅੱਜ ਜਿਹੜੇ ਅਚਾਰ ਦੇ ਟੋਕਰੇ
ਮੰਜੇ ਤੇ ਕਰ ਲਿਆ ਕਰ, ਮੈਂ ਨਹੀਂ ਤੈਨੂੰ ਰੋਕਦੀ। ਤੂੰ ਵੀ ਸਾਲੀ ਕੋਈ ਨਾ ਕੋਈ ਪੰਗਾ ਖੜਾ ਕਰਨਾ ਹੀ ਹੁੰਦਾ ਹੈ।
ਆ ਕੀ ਚੱਲ ਪਿਆ?
ਵੀਡੀਓ ਲੱਗ ਗਈ
ਬੰਦ ਤਾਂ ਇਹ ਕਰਦੀ ਨਹੀਂ, ਬੰਦ ਕਰਦੀ, ਜਦੋਂ ਔਨ ਕਰਦੇ ਉਹ ਚੱਲ ਪੈਂਦੇ ਨੇ।
ਤੇ ਵੀਡੀਓ ਚੱਲ ਪਈ ਤੀ। ਬਾਕੀ ਗੱਲ ਹੈਗੀ ਹੈਗੀ ਜੀ ਹਨਾ, ਸਰਦਾਰ ਦੇ ਸਰਦਾਰ ਜੀ ਦੇ ਜਿਹੜੇ ਟੋਕਰੇ ਅਚਾਰ ਵਾਲੇ ਨੇ, ਉਹ ਵੀ ਅੱਜ ਮੈਨੂੰ ਸੁੱਟਣੇ ਪੈਣਗੇ। ਚੇਪੀਆਂ ਲਾਤੀਆਂ ਡਾਕਟਰ ਨੇ ਢੂਹੀ ਤੇ। ਸਬਜ਼ੀ ਲੈ ਲਈ ਆਲੂ ਮਟਰਾਂ ਦੀ, ਦੇਖਦੇ ਬਣਾਉਣੇ ਆਂਗੇ। ਤੇ ਕੱਖ ਵੀ ਪੜ ਕੱਲ ਪੱਲੀ ਵੀ ਵਿਹਲੀ ਹੋ ਗਈ, ਦਰਵਾਜ਼ੇ 'ਚ ਕਣਕ ਪਈ ਸੀ, ਉਹ ਅੱਜ ਪੱਲੀ ਵੀ ਧੋ ਦਿੱਤੀ ਹੈ, ਥੋੜੀ ਜਿਹੀ ਪਾਟੀ ਹੋਈ ਹੈ, ਸਿਉਂ ਕੇ ਉਹ ਸਾਹਮਣੀ ਹੈ। ਕੰਮਾਂ ਦੀ ਗਿਣਤੀ ਹੋਈ ਜਾਂਦੀ ਹੈ, ਹੁੰਦੇ ਹੈ ਨਹੀਂ। ਸਿਹਤ ਠੀਕ ਮੇਰੀ ਵੀ ਨਹੀਂ ਹੈਗੀ। ਫਰੈਂਡ ਤੁਹਾਨੂੰ ਕਿਹਾ ਸੀ ਮੈਨੂੰ ਦਵਾਈ ਲਿਆ ਕੇ ਦਿਓ ਆ ਭਾਈ ਤੋਂ ਹੁਣ, ਤੇ ਬਸ ਦਵਾਈ ਜੀ ਲੈ ਲੈਣੇ, ਤੁਰੇ ਫਿਰਦੇ ਨਹੀਂ ਜੀ ਦਵਾਈ ਨਹੀਂ ਹੈਗੀ, ਆਮਲੀਆਂ ਵਾਂਗੂ ਨਸ਼ਾ ਢਲ ਜਾਂਦਾ ਬਸ, ਫਿਰ ਤੁਰਿਆ ਨਹੀਂ ਜਾਂਦਾ। ਸੋ ਗੁਰਮਨ ਹਜੇ ਸਕੂਲੋਂ ਨਹੀਂ ਆਈ ਹੈਗੀ, ਅੱਧਾ ਘੰਟਾ ਰਹਿੰਦਾ ਉਹਦਾ ਆਉਣ ਦਾ, ਉਹ ਆਊਗੀ ਅੱਧੇ ਘੰਟੇ ਨੂੰ। ਚਾਹ ਅਸੀਂ ਫਿਰ ਉਹਦੇ ਆਉਣ ਤੋਂ ਥੋੜਾ ਚਿਰ ਪਹਿਲਾਂ ਹੀ ਬਣਾ ਲੈਣੇ ਆ, ਬਸ ਆਉਂਦਿਆਂ ਨੂੰ ਪੀ ਲਾਂਗੇ, ਫਿਰ ਉਹ ਆ ਕੇ ਪੀ ਲੂਗੀ। ਤੇ ਬਸ ਕਦੇ ਕਦੇ ਤਾਂ ਬਲੌਗਸ ਨਹੀਂ ਆਪਾਂ ਸਟਾਰਟ ਕਰ ਲੈਣੇ ਆਂਗੇ, ਜੇ ਬਲੌਗ ਨਾ ਬਣਾ ਤਾਂ ਬਸ ਨਾ ਹੀ ਹੀ ਨਹੀਂ ਪਤਾ ਲੱਗਦਾ ਹਨਾ। ਮਸਾਂ ਜੀ ਬਣਦਾ ਬਲੌਗ ਵੀ, ਪਤਾ ਨਹੀਂ ਕੀ ਗੱਲ ਹੋ ਗਈ, ਪਤਾ ਤਾਂ ਨਜ਼ਰ ਨੁਜ਼ਰ ਵਾਲੀ ਗੱਲ ਹੋ ਗਈ, ਧਿਆਨ ਹੀ ਨਹੀਂ ਜਾਂਦਾ ਕੰਮ ਕੰਨੀ, ਐਂ ਜਿਹੀ ਲੱਗਦਾ ਮੰਜੇ ਤੇ ਪਏ ਰਹੇ, ਪਤਾ ਨਹੀਂ ਕੀ ਗੱਲ। ਕੰਮ ਨਹੀਂ ਮੁੱਕਦੇ ਹੈਗੇ, ਬਣਦੇ ਵੀ ਹੈ ਨਹੀਂ, ਮੁੱਕਦੇ ਵੀ ਹੈ ਨਹੀਂ, ਸਾਰਾ ਦਿਨ ਕਰੀ ਚੱਲ। ਜਿਹਨੇ ਤਾਂ ਕੰਮ ਕਰਨਾ ਉਹਨੂੰ ਕੋਈ ਤੋੜਾ ਨਹੀਂ, ਜਿਹਨੇ ਨਹੀਂ ਕਰਨਾ ਉਹਨੂੰ ਕੋਈ ਕੰਮ ਨਹੀਂ ਹੈਗਾ। ਤੇ ਬਸ ਹੁਣ ਬਹੁਤ ਸਾਰੇ ਕੰਮ ਪਏ ਨੇ ਕਰਨ ਵਾਲੇ। ਹੁਣ ਤਾਂ ਜਿੱਦੇ ਨੇ ਕਣਕ ਵੱਢਦੇ ਉਹਨਾਂ ਦੇ ਉੱਦਣੇ ਬਸ ਕੰਮ ਹੀ ਸੁੱਖ ਨਾਲ ਹਨਾ ਬਹੁਤ ਜ਼ਿਆਦਾ ਹੋ ਜਾਂਦਾ, ਕਿਉਂਕਿ ਖੇਤ ਦਾ ਹੋ ਗਏ ਹੋ ਗਿਆ ਵਿੱਚ। ਤੇ ਹਜੇ ਸਾਡੀ ਆਪਣੀ ਮੱਕੀ ਬੀਜ ਗਈ ਹੈ ਸਾਰੀ, ਤੇ ਇੱਕ ਕਿੱਲਾ ਜਿਹੜਾ ਚਾਰ ਨਾਲ ਮੱਕੀ ਦਾ ਉਹ ਰਹਿ ਗਿਆ, ਤੇ ਮੂੰਗੀ ਵਾਲਾ ਰਹਿ ਗਿਆ। ਮੱਕੀ ਵਾਲਾ ਰਮਾ ਤਾਂ ਵਾਹਣ ਤੇ ਪੰਜ ਕਿੱਲੇ ਰਮਾਏ ਪਏ ਨੇ, ਤੇ ਪੰਜ ਕਿੱਲੇ ਰਮਾਏ ਪਏ ਨੇ ਆਪਣੇ, ਚਾਰ ਕਿੱਲੇ ਮੂੰਗੀ ਨੇ, ਇੱਕ ਕਿੱਲਾ ਮੱਕੀ ਦਾ। ਚਾਰ ਨਾਲੀ ਦਾ ਮੱਝਾਂ ਨੂੰ ਦੋਵਾਂ ਮਹੀਨਿਆਂ 'ਚ ਚਾਰਾਂਗੇ ਹੌਲੀ ਹੌਲੀ, ਕਿਉਂਕਿ ਐਤਕੀ ਜੀਰੀ ਬਹੁਤ ਲੇਟ ਲੱਗੂਗੀ। ਵਿੱਚ ਭੈਣ ਭਾਈ ਬੀਜੀ ਵੀ ਜਾਂਦੇ ਨੇ ਜੀਰੀ, ਪਰ ਅਸੀਂ ਤਾਂ ਸਾਰੀ ਸੱਬੀ ਹੀ ਲਾਵਾਂਗੇ, ਸੱਬੀ ਵੀ ਲਾਵਾਂਗੇ ਸਾਰਾ। ਉਹ ਲੱਗਦਾ ਗਾ ਜੀ ਵੀਹ ਜੁਲਾਈ ਤੋਂ ਬਾਅਦ ਬਾਅਦ ਲੱਗਦਾ ਹੈ ਨਾ ਜੀ, ਉਹੀ ਲਾਵਾਂਗੇ। ਵੀਹ ਜੁਲਾਈ ਤੋਂ ਬਾਅਦ ਬਾਅਦ ਲੱਗਦਾ ਜਿਹੜਾ, ਤੇ ਅੱਗੇ ਜੂਨ 'ਚ, ਚੜ੍ਹਦੀ ਜੂਨ ਹੈ ਨਾ, ਕੰਮ ਸਟਾਰਟ ਹੋ ਜਾਂਦਾ ਜੀਰੀ ਲਾਉਣ ਦਾ। ਬਸ ਐਤਕੀ ਜੂਨ ਦਾ ਮਹੀਨਾ ਮੂੰਗੀ ਪਾਲ ਲੈਣਗੇ, ਵੱਢ ਲੈਣਗੇ ਮੂੰਗੀ ਵੀ, ਪਰ ਜਦੋਂ ਆਪਾਂ ਚਾਰ ਪਾਵਾਂਗੇ ਉਰੀ ਵੱਢੀ ਜਾਊ ਹਨਾ ਜੀ। ਫਿਰ ਉਹਨਾਂ 'ਚ ਬਸ ਤੁਸੀਂ ਬਸ ਆਹ ਮੂੰਗੀ ਤੇ ਆਪਣੀ ਮੱਕੀ ਪਾਲ ਲਓਗੇ, ਪੌਰ ਫਿਰ ਸਿੱਟੋਗੇ ਜੂਨ 'ਚ।
ਹਾੜ ਚੇਟਾ ਕਾਣ।
ਇੱਕ ਹਾੜ ਨੂੰ ਫੇਰ ਹੋਊ ਸਾਉਣ 'ਚ। ਹਜੇ ਤਾਂ ਫਿਰ ਜੇਠ ਹੀ ਚੜੂਗਾ, ਫੇਰ ਹਾੜ ਚੜੂ ਕਿਤੇ ਮਹੀਨੇ ਨੂੰ, ਸਵਾ ਮਹੀਨੇ ਨੂੰ। ਲੋ ਜੀ, ਆਪਾਂ ਨੇ ਅੱਜ ਸਵੇਰੇ ਕਣਕ ਵਾਲੀ ਬਿੱਲੀ ਵਿਹਲੀ ਹੋਈ ਹੈ ਜਿਹੜੀ, ਉਹ ਆਪਾਂ ਅੱਜ ਧੋ ਦਿੱਤੀ ਸੀਗੀ, ਕਿਉਂਕਿ ਮੈਂ ਕੱਖ ਪਾਇਆ ਹੀ। ਹੁਣ ਬੱਦਲਵਾਈ ਬਹੁਤ ਬਣੀ ਪਈ ਆ ਕਿ ਸਰਦਾਰ ਜੀਆਂ ਨੂੰ ਪਰਹੇਜ਼ ਕਰਿਆ ਡਾਕਟਰ ਨੇ, ਰੈਸਟ ਦੱਸੀ ਹੈਗੀ। ਤੇ ਕੱਖ ਪਾ ਕੇ ਮੱਝਾਂ ਬੰਨ੍ਹਿਆ ਹੀ, ਤੇ ਹੁਣ ਆਹ ਨਾ ਪੱਲੀ ਧੋਤੀ ਸੀ ਜਿਹੜੀ, ਇਹ ਉੱਧੜੀ ਪਈ ਆ ਦੋ ਤਿੰਨ ਕੁ ਥਾਵਾਂ ਤੋਂ ਗਿੱਠ ਗਿੱਠ ਕੁ। ਇਹ ਧੋ ਧੋ ਕੇ ਹੁਣ ਸਿਉਂ ਕੇ ਤਹਿ ਮਾਰ ਕੇ ਰੱਖ ਦੇਵਾਂਗੇ। ਉਹ ਤੇ ਪਾਈ ਹੋਈ ਹੈ ਜੀ ਕਣਕ, ਉਹ ਵਧੀਆ ਕਿ ਸਾਫ਼ ਹੈਗੀ ਪੱਲੀ। ਤੇ ਬੱਦਲਵਾਈ ਹੋਈ ਪਈ ਆ, ਨਹੀਂ ਪਤਾ ਕਣਕ ਵੀ ਅੰਦਰ ਕਰਨੀ ਪੈ ਜੇ, ਹਜੇ ਮੈਂ ਨਹੀਂ ਕਰਦੀ, ਕੀ ਆ ਰੱਬ ਟਲ ਜੇ, ਬਹੁਤ ਬੱਦਲ ਹੋਇਆ ਪਿਆ ਗਾ, ਐ ਨਹੀਂ ਪਤਾ ਹਵਾ ਜੀ ਟਾਲ ਕੇ ਲੈ ਜੇ। ਐਤਕੀ ਤਾਂ ਨਾ ਬਸ ਰੱਬ ਕੰਨੀ ਜਮੀ ਸਰੀ ਪਿਆ ਗਾ। ਬਹੁਤ ਲੋਕਾਂ ਨੂੰ ਕਣਕ ਕੱਢਣ ਨਹੀਂ ਦਿੰਦਾ, ਰੋਜ਼ ਹੀ ਬੱਦਲ, ਰੋਜ਼ ਹੀ ਮੀਂਹ, ਹਨੇਰੀ, ਮੀਂਹ, ਹਨੇਰੀ। ਤਿੰਨ ਦਿਨ ਹੋ ਗਏ ਆਪਣੀ ਕਣਕ ਧੋਤੀ ਪਈ ਨੂੰ, ਤਿੰਨ ਚਾਰ ਦਿਨ ਹਜੇ ਹੋਰ ਨਹੀਂ ਸੁੱਕਣੀ, ਫਿਰ ਉਹ ਬੋਰੀਆਂ 'ਚ ਪਾ ਦਾਂਗੇ, ਦਾਣਾ ਦੂਣਾ ਦਲਾ ਲਿਆਵਾਂਗੇ ਮੱਝਾਂ ਲਈ। ਤੇ ਮੈਂ ਕਿਹਾ ਕਿੱਥੇ ਮਸ਼ੀਨ 'ਚ ਏਡੀ ਵੱਡੀ ਖਿੱਚੂੰਗੀ ਪੱਲੀ, ਥੋੜੀ ਥੋੜੀ ਦੋ ਤਿੰਨ ਥਾਵਾਂ ਤੋਂ ਗਿੱਠ ਗਿੱਠ ਉਧੜੀ ਹੋਈ ਹੈਗੀ, ਐਂ ਸੂਈ ਨਾਲ ਸਿਉਂਦਾ ਨਹੀਂ ਐ। ਧੋ ਕੇ ਫਿਰ ਇਹ 'ਚੋਂ ਗਰਦ ਜਿਹੀ ਨਿਕਲ ਜਾਂਦੀ ਆ, ਸਾਹਮਣੇ ਸੌਖੀ ਹੋ ਜਾਂਦੀ ਨੇ, ਸੋਹਣੀਆਂ ਲੱਗਦੀਆਂ ਨੇ ਉੱਤੇ ਦਿੱਤੀਆਂ ਪੱਲੀਆਂ ਕਣਕ ਦੇ ਵਿਛਾਈਆਂ ਥੱਲੇ ਸੋਹਣੀਆਂ ਲੱਗਦੀਆਂ ਨੇ।
ਮੈਂ ਤਾਂ ਚਾਹੇ ਇੱਕ ਦਿਨ ਵਰਤਣ ਪੱਲੀ ਸਰਦਾਰ ਜੀ, ਚਾਹੇ ਦੋ ਦਿਨ ਵਰਤਣ, ਧੋ ਕੇ ਧਰ ਦਾਂਗੀ, ਫਿਰ ਰੇਤਾ ਜਾਣੀ ਫਸਦਾ। ਤਕਲੀਫ ਤਾਂ ਹੁੰਦੀ ਆ ਬਹੁਤ, ਜਿਹੜੀਆਂ ਪੱਲੀਆਂ ਹਨਾ ਧੋਣੀਆਂ ਕਿਹੜਾ ਸੌਖੀਆਂ ਨੇ। ਖੇਲ 'ਚ ਸਿੱਟੀ ਹਰ ਕੇ ਸਵੇਰੀ ਕੰਮ ਕਰਦੇ ਕਰਦੇ ਨਾ ਰੇਤਾ ਜੋ ਉਗਲ ਗਿਆ, ਫਿਰ ਪੈਰਾਂ ਨਾਲ ਲਤੜ ਕੇ ਸਿੱਟਤੀ ਫਰਸ਼ ਤੇ। ਫਰਸ਼ ਤੇ ਜਦੋਂ ਪਾਣੀ ਨੁੱਚੜ ਗਿਆ, ਦੁਪਹਿਰੇ ਵਿਹੜੇ 'ਚ ਪਾ ਦਿੱਤੀ। ਇਸ ਤਰ੍ਹਾਂ ਕਰਦੀ ਹੁੰਦੀ ਹਾਂ ਮੈਂ, ਪੱਲੀਆਂ ਧੋਣੀ ਹੁੰਦੀ ਹਾਂ। ਚਲੋ ਜੀ, ਆਪਾਂ ਤੈਅ ਮਾਰ ਦਈਏ ਪੱਲੀ, ਫਿਰ ਮਿਲਦੇ ਹਾਂ। ਲੋ ਜੀ, ਆਪਾਂ ਨੇ ਦਮ ਲੈ ਲਿਆ। ਹੁਣ ਮੱਝਾਂ ਕੰਨੂ ਆਈ ਤੇ ਮੈਂ ਤੜਕਾ ਧਰ ਕੇ ਆਈ ਸੀਗੀ ਆਪਣਾ ਸਬਜ਼ੀ ਨੂੰ। ਸਬਜ਼ੀ ਬਣਾਵਾਂਗੇ ਆਪਾਂ ਆਲੂ ਮਟਰ, ਤੇ ਅੰਦਰ ਹੀ ਬਣਾਉਣਾ ਕਿਉਂਕਿ ਰੋਜ਼ ਹਨੇਰੀ, ਰੋਜ਼ ਹੀ ਸਾਰਾ ਕੁਛ ਆਈ ਜਾਂਦਾ ਹੈਗਾ। ਮੈਂ ਤੜਕਾ ਧਰ ਕੇ ਦਮ ਲੈਣ ਲੱਗ ਗਈ, ਪਾਣੀ ਪੀਣ ਲੱਗ ਗਈ। ਮੱਝਾਂ ਕੰਨੂ ਆਈ ਸੀਗੀ, ਪਾਣੀ ਪੂਣੀ ਪਿਆ ਕੇ ਗੋਹਾ ਗੋਹਾ ਸਿੱਟ ਕੇ, ਤੇ ਇੱਧਰ ਤੜਕਾ ਭੁੱਜਦਾ ਆਪਣਾ, ਤੇ ਫਿਰ ਮੈਂ ਉੱਧਰ ਵਗ ਗਈ ਤੜਕਾ ਧਰ ਕੇ, ਦਰਵਾਜ਼ੇ ਦੇ ਵਿੱਚ ਪੱਖਾ ਲਾ ਲਿਆ। ਭੈਣਾਂ ਨੇ ਕੈਨੇਡਾ ਤੋਂ ਕਮੈਂਟ ਕੀਤਾ ਸੀਗਾ, ਮਨਜੀਤ ਕੌਰ ਕਹਿੰਦੀ ਹਰ ਰੋਜ਼ ਤੁਹਾਡੀ ਵੀਡੀਓ ਦੇਖਦੇ ਭੈਣ। ਧੰਨਵਾਦ ਭੈਣੇ, ਇੰਨੇ ਕੰਮ ਚੋਂ ਹਨਾ ਤੁਸੀਂ ਇੰਨਾ ਕੰਮ ਕਰਦੇ ਹੋ, ਬਾਹਰੇ ਦਿਨ ਰਾਤ ਇੱਕ ਕਰਦੇ ਹੋ, ਸਾਡੀ ਵੀਡੀਓ ਲਈ ਟਾਈਮ ਕੱਢਦੇ ਹੋ। ਧੰਨਵਾਦ ਮਨਜੀਤ ਕੌਰ ਜੀ ਕੈਨੇਡਾ ਤੋਂ। ਧੰਨਵਾਦ ਭੈਣੇ ਦੀਦੀ ਤੁਹਾਡਾ ਬਹੁਤ ਬਹੁਤ, ਸਾਰਿਆਂ ਦਾ ਹੀ ਧੰਨਵਾਦ, ਚਾਹੇ ਕੈਨੇਡਾ ਵਾਲੇ ਨੇ, ਚਾਹੇ ਅਮਰੀਕਾ ਵਾਲੇ ਨੇ, ਚਾਹੇ ਇੰਗਲੈਂਡ ਵਾਲੇ ਭੈਣਾਂ ਨੇ, ਸਾਰੀਆਂ ਦਾ, ਇਟਲੀ ਵਾਲੀਆਂ ਦਾ ਵੀ ਧੰਨਵਾਦ। ਇਟਲੀ ਤੋਂ ਬਹੁਤ ਸਾਰੀਆਂ ਭੈਣਾਂ ਦੇਖਦੀਆਂ ਨੇ ਵੀਡੀਓ, ਤੇ ਬਹੁਤ ਬਹੁਤ ਧੰਨਵਾਦ। ਰੱਖਣਾ ਪੈ ਜੇ ਹੈਲਪਰ, ਕਿਉਂਕਿ ਤੁਹਾਨੂੰ ਪਤਾ ਹੀ ਹੈਗਾ ਹੈ ਨਾ, ਜਦੋਂ ਚੇਪੀਆਂ ਲੱਗੀਆਂ ਹੋਣ, ਥੋੜ੍ਹਾ ਦੋ ਚਾਰ ਦਿਨ ਤਾਂ ਪਰਹੇਜ਼ ਰੱਖਣਗੇ, ਫੇਰ ਹੀ ਠੀਕ ਹੋਊਗੀ। ਢੂਹੀ ਹੱਲ ਗਈ ਉਹਨਾਂ ਦੀ, ਨਾੜ ਨੂੜ ਹੱਲ ਗਈ ਕੋਈ। ਤੇ ਰਾਤ ਵੀ ਬਸ ਪਿਆ ਨਹੀਂ ਗਿਆ, ਹਾਏ ਉਹ ਦਰਦ ਵਾਲੀ ਗੋਲੀ ਲੈ ਕੇ ਰਾਤ ਕੱਢੀ ਹੈ, ਤੜਕੇ ਸਵੇਰੇ ਉੱਠ ਕੇ ਰੋਟੀ ਖਾ ਕੇ ਉਹਦੀ ਦਵਾਈ ਲੈ ਕੇ ਆਏ। ਤੇ ਮੈਨੂੰ ਅੱਜ ਕਹਿੰਦੇ ਕਹਿੰਦੇ ਸਾਰੀ ਜ਼ਿੰਮੇਵਾਰੀ ਤੇਰੀ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਠੀਕ ਹੋਣੀ ਚਾਹੀਦੀ ਹੋ ਨਾ। ਕੰਮ ਤਾਂ ਵੇਲਾ ਕੁਵੇਲਾ ਚੱਲੀ ਵੀ ਜਾਂਦਾ ਰਹਿੰਦਾ ਗਾ। ਤੇ ਤਾਂ ਹੀ ਅੱਜ ਮੈਂ ਜਿਹੜਾ ਟਾਈਮ ਆ ਸਵਾ ਪੰਜ ਹੋ ਗਏ, ਬਸ ਹੁਣ ਤੜਕਾ ਲਾ ਕੇ ਫਾੜੀਆਂ ਪਾ ਕੇ ਸਲੋ ਕਰ ਜੂ ਗੈਸ। ਇੱਕ ਮੱਝ ਦੀ ਕੱਢ ਲਿਆਉਂਗੀ ਧਾਰ, ਠੀਕ ਹੈ ਜੀ। ਧਾਰ ਕੱਢ ਕੇ ਫਿਰ ਮੈਂ ਦੂਜੀ ਮੱਝ ਦੀ ਕੱਢ ਲਿਆਉ। ਇੱਕ ਮੱਝ ਦੀ ਧਾਰ ਇਹਦੇ 'ਚ ਕਿਹੜਾ ਸਬਜ਼ੀ ਪਾ ਲਈ ਆ, ਕੈਮਰਾ ਚੇਂਜ ਕਰਕੇ ਦਿਖਾਉਣਾ, ਥੋੜ੍ਹੀ ਹੋਈ ਹੈਗੀ।
ਲਓ, ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ। ਆਪਾਂ ਨਾ ਹੁਣ ਇਹਦੇ ਵਿੱਚ ਆਲੂ ਮਟਰ ਥੋੜ੍ਹੀ ਨੇਗੇ, ਅੱਧੀ ਕਿਲੋ ਆਲੂ ਮਟ ਆ ਮਟਰ ਨੇ, ਵਿੱਚ ਚਾਰ ਆਪਾਂ ਆਲੂ ਪਾ ਲਏ, ਅੱਧੀ ਕਿਲੋ ਆਲੂ ਪਾ ਲਏ, ਅੱਧੀ ਕਿਲੋ ਮਟਰ ਨੇਗੇ। ਇਹੀ ਦੋ ਡੰਗ ਪਈ ਰਹੀ ਸਬਜ਼ੀ। ਬੱਚਿਆਂ ਤੈਨੂੰ ਪਤਾ ਖਾ ਲੈਣ ਖਾ ਲੈਣ, ਨਹੀਂ ਕਹਿ ਦੇਣ ਸਾਨੂੰ ਦਹੀਂ ਨਾਲ ਪਰੌਂਠੇ ਬਣਾ ਦੇ। ਪਰੌਂਠਿਆਂ ਦੇ ਲਾਲਚ ਨਾਲ ਵੱਧ ਨੇ ਸੁਖਮਨ ਤੇ ਗੁਰਮਨ। ਲਓ ਜੀ, ਆਪਾਂ ਸਾਰੇ ਮਟਰ ਪਾ ਦਿੱਤੇ ਨੇਗੇ। ਇਹਦੇ ਨਾਲ ਹੀ ਆਪਾਂ ਪਾ ਦੇਣੇ ਆ ਇਹ ਮਸਾਲੇ ਵਾਲਾ ਪਾਣੀ, ਕੜਛੀ ਭਰਤੀ ਸੀ ਵਿੱਚ ਮੈਂ ਸਾਰਾ ਪਾ ਦਿੱਤਾ ਆਪਾਂ ਪਾਣੀ, ਤੇ ਅੱਧੀ ਕਿਲੋ ਪਾਣੀ ਪਾ ਦਿੱਤਾ ਗਾ, ਕਿਉਂਕਿ ਇਹ ਸਬਜ਼ੀ ਰਲੂਗੀ ਹੌਲੀ ਹੌਲੀ। ਠੀਕ ਹੈ, ਜੋ ਰਲ ਗਈ ਸਬਜ਼ੀ ਔਰ ਗੈਸ ਬੰਦ ਕਰ ਦਾਂਗੇ, ਧਨੀਆ ਪਾ ਦਾਂਗੇ। ਚਲੋ ਜੀ, ਆਪਾਂ ਬਾਅਦ ਚ ਮਿਲਦੇ ਹਾਂ।
ਉਹ ਮੇਰੇ ਆਈ ਤੇ ਮਰਿਆ।
ਇੱਥੇ ਕੌਲੀ ਜੀ ਪਈ ਹੁੰਦੀ ਧੂਪ ਵਾਲੀ, ਬੇਲਣ ਧੁੱਪ ਦੇ ਕੇ ਚੂਣੇ ਸੁੱਕੀ ਜਾਂਦੇ ਨੇ ਲੱਗ ਲੱਗ ਕੇ।
ਉਹ ਤਾਂ
ਨਹੀਂ ਤਾਂ ਬੇਲਣ ਧੂਪ ਦੇ ਕੇ ਆਉਣੇ ਆ, ਨੇ ਜੋਤ ਲਾਉਣੇ ਆਂਗੇ,
ਰੋਟੀ ਚੱਕ ਲੈ।
ਕਿਉਂਕਿ ਸਾਰੇ ਕੰਮ ਨਿਬੜ ਗਏ ਨੇ। ਕੱਖ ਕੰਡਾ ਪਾ ਦਿੱਤਾ ਆਪਾਂ ਨੇ।
ਇੱਕ ਚ ਦੇਖਿਆ ਓਏ, ਉਹ ਖਲ ਖਲ ਦਾ ਪਾਣੀ ਭਿਉਂਦੇ ਕਹਿੰਦੇ ਭਾਈ ਕੋਲੋਂ ਤੇ ਬਾਰਾਂ ਘੰਟੇ ਪਈ
ਦੇਖੀ ਆ।
ਇੱਥੇ ਲਿਫਾਫੇ 'ਚ ਪਾ ਕੇ ਰੱਖਿਆ ਮੈਂ ਇੱਕ ਦਿਨ।
ਉਹ ਥੋੜੀ ਥੋੜੀ ਉਹਨਾਂ ਦੇ ਜੜਾਂ ਚ ਪਾ ਦੇ, ਪਾ ਦੇ ਚੱਲੇ ਫਿਰ ਬੂਟਿਆਂ ਦੇ ਵਧੀਆ, ਜਦੋਂ ਐਡੇ ਐਡੇ ਹੋ ਜਾਣ
ਮੈਂ ਦਿੰਨੀ ਪਾ ਕੇ, ਪਰਸੋਂ ਚੌਥੀ ਰੱਖੀ ਆ।
ਉਹ ਬੇਲਣ ਦੇ ਕੇ ਆਉਣੀ ਧੂਪ ਜੀ, ਉਹ ਚੂਣੇ ਮਾਣੇ ਜੀ ਲੱਗ ਲੱਗ ਮੱਚੀ ਜਾਂਦੇ ਨੇ।
ਫੇਰ ਵਿੱਚ ਕਹਿੰਦਾ ਵੱਧਦਾ ਕੱਦੂ ਵਗ ਜਾਣਾ, ਉਹ ਦੂਜਾ ਮਿਰਚਾਂ ਵਾਲਾ ਕਹਿੰਦਾ ਮੈਂ ਤਾਂ ਉਹਦੀ ਸੀ
ਲੈ ਗੁੰਮੀ ਤੂੰ ਇੱਕ ਅੱਧੀ ਰੋਟੀ ਰਾੜੀ ਮੈਂ ਪਾ ਕੇ ਦੇ ਦੇ। ਰੜ ਦਿੰਨੀ।
ਨਹੀਂ ਧੂੜੇ ਦੇ ਧੂਪ ਕੁਸੜ ਦੀ।
ਤੇ ਫੇਰ ਉਹਨਾਂ ਨੇ ਦੱਸਿਆ ਵੀ ਦੋ ਸਾਲ ਦੀ ਪਾਥੀ ਹੋਵੇ, ਕੱਚੀ ਉਹਨੂੰ ਪਾਣੀ ਚ ਭਿਉਂਦੇ ਨੇ, ਕਈ ਦਿਨ ਭਿੱਜੀ ਰਹੀ ਉਹਨਾਂ ਨੇ, ਫਿਰ ਪਾਥੀ ਨੂੰ ਕੱਢ ਦੋ, ਉਹਨੂੰ ਦੋ ਕੁ ਦਿਨ ਪਈ ਰਹੂਗੀ, ਤੇ ਫੇਰ
ਬੜੀ ਸਾਈਡ
ਇੱਧਰ ਤੋਂ ਰੱਖ ਦਵਾਂ।
ਵੀਹ ਦਿਨ ਫੇਰ ਕਰੇ
ਆ ਫਿਰ।
ਢੋਲੀ ਚ ਪਾ ਕੇ।
ਧਰ ਦੇ, ਮੈਂ ਮਾੜੀ ਜੋਤ ਲਾ ਦਾਂ। ਵਾਹਿਗੁਰੂ ਟਰਾਲਾ ਬਖਸ਼ੀ ਮਾਲਕਾ ਕੰਮ ਦਾ, ਮੈਂ ਭਰਿਆ ਹੱਥ ਰੱਖੀ, ਚੜ੍ਹਦੀ ਕਲਾ ਬਖਸ਼ੀ ਮਾਲਕਾ।
ਕੀ ਹੋ ਗਿਆ ਨਵਦੀਪ ਨੂੰ, ਪਤਾ ਨੀ ਕੀ ਹੋ ਗਿਆ। ਵਾਹਿਗੁਰੂ ਵਾਹਿਗੁਰੂ। ਲਿਆ ਮੈਂ ਪਲੇਟ ਜੀ ਕੋਈ
ਚੱਪਲ ਚ ਪਾ।
ਚੱਪਲ ਮੈਨੂੰ ਕਿੱਥੇ
ਉਹ ਪਿਆ ਇੱਟਾਂ 'ਚ, ਇੱਟਾਂ 'ਚ ਪਿਆ।
ਫੁੱਟਿਆ ਹੋਇਆ ਨਹੀਂ ਹੈਗਾ ਉਹ।
ਨਾ ਨਾ, ਵਧੀਆ।
ਮੈਂ ਚੱਪਲਾਂ ਜੋਤ ਲਾਉਣ ਦੀ ਕਰਕੇ ਲਾਤੀ ਮੈਂ ਰੱਬ ਲੱਗੀ ਨੰਗਾ ਬੜੀ ਕਰਕੇ ਮੈਂ ਜੋਤ ਲਾਈ ਆ ਚੱਪਲਾਂ ਆ ਲਾਤੀ ਚੱਪਲਾਂ ਤੇ। ਪਹਿਲਾਂ ਸਰਦੀਆਂ 'ਚ ਵੀ ਇਹ ਚੀਜ਼ ਦਿੰਦੇ ਹੁੰਦੇ ਸੀ ਧੂਪ, ਜੋ ਧੁੱਪ ਮਾਰਦੀ ਮਾਰੀ ਚੱਪਲਾਂ ਲਾਤੀਆਂ। ਆਹ ਚਿੱਟਾ ਏਦਾਂ ਹੀ ਬਣ ਗਿਆ ਹੁਣ ਤਾਂ ਗੋਹਾ। ਲੋ ਜੀ, ਗੋਹਾ ਬਣ ਗਿਆ। ਨਵੀਆਂ ਗੁੱਡੀਆਂ ਹੁਣ ਤਾਂ ਨਵੇਂ ਪਟੋਲੇ ਸਾਰੇ ਕਾਸੇ ਨੂੰ। ਪਤਾ ਨਹੀਂ ਕੀ ਗੱਲ, ਨਿੱਕੇ ਨਿੱਕੇ ਟੂਣੇ ਮਾਣੇ ਨਾ ਜੀ ਲੱਗ ਲੱਗ ਮੱਚੀ ਜਾਂਦੇ ਨੇ ਕੱਦੂ, ਤੇ ਇੱਕ ਸਿਰੇ ਚੜੂਗਾ ਸ਼ਾਇਦ। ਆਪਾਂ ਧੂਫ ਦੇ ਆਉਣੇ ਆ। ਇਹ ਅਖੰਡ ਪਾਠ ਦੀ ਧੂਫ ਆ, ਵਾਹਿਗੁਰੂ ਆਪੇ ਭਲਾ ਕਰੂ। ਅੱਦੂ ਸਾਹਿਬ ਦਵਾਈਆਂ ਥੱਲੇ ਨੇ। ਕੱਦੂ ਬਹੁਤ ਲੱਗੇ ਸੀ ਸਾਰੇ, ਪਤਾ ਨਹੀਂ ਮੱਚ ਗਿਆ। ਇਹ ਤਾਂ ਲੋ ਵੀ ਨਹੀਂ ਚੱਲੀ ਹੈਗੀ। ਤੇ ਕੱਦੂ ਨੇ ਬੱਲਾਂ ਉਧਰ ਲੱਗੀਆਂ ਹੋਈਆਂ ਨੇ ਆਪਣੀ ਉਧਰਲੀ ਸਾਈਡ, ਖੀਰੇ ਤਰ੍ਹਾਂ ਸਾਰਾ ਕੁਝ ਲੱਗਿਆ ਹੋਇਆ ਹੈਗਾ। ਆਹ ਤਰ੍ਹਾਂ ਨੇ ਫਲ ਫ ਬਹੁਤ ਚੱਕ ਰੱਖਿਆ ਤਲਾ ਤਰ੍ਹਾਂ ਦੇ ਬੂਟੇ ਨੇ। ਆਹ ਮਿਰਚਾਂ ਲੱਗੀਆਂ ਹੋਈਆਂ ਇੱਧਰ ਆਪਣੀ। ਕੱਦੂ ਤਾਂ ਬਹੁਤ ਲੱਗੇ ਪਏ ਨੇ, ਮੱਚ ਗਿਆ, ਇੱਕ, ਇੱਕ ਸਿਰੇ ਚੜੂਗਾ। ਹਾਂ ਪਏ ਨਾਲੇ ਐ ਲੱਗੇ ਸਾਰੀਆਂ ਵੇਲਾਂ ਨੂੰ ਧੁੱਪ ਦੇ ਦਾਂਗੇ। ਪਰ ਹੁਣ ਆਪਾਂ ਰੱਖਦੇ ਨਹੀਂ ਹੈਗੇ ਇੱਧਰ, ਕਿਉਂਕਿ ਹਨੇਰੀਆਂ ਦੀ ਰੁੱਤ ਆ ਗਈ। ਆਪਾਂ ਪੱਕੇ ਵਿਹੜੇ ਦੇ ਵਿੱਚ ਹੀ ਰੱਖਾਂਗੇ, ਪੱਕੇ ਵਿਹੜੇ ਦੇ ਵਿੱਚ ਹੀ ਰੱਖਾਂਗੇ ਆਪਾਂ, ਕਿਉਂਕਿ ਅੱਗ ਉੱਗ ਨਾ ਉੱਡ ਨਾ ਜਾਵੇ ਹਨਾ। ਅੱਜ ਕੱਲ੍ਹ ਤਾਂ ਮਾੜੀ ਜਿਹੀ ਭਖ ਜਾਂਦੀ ਹੈ। ਪੈਰਾਂ ਤੇ ਵੀ ਰੇਤਾ ਲੱਗ ਗਿਆ, ਹੁਣ ਧੋ ਕੇ ਚੱਪਲਾਂ ਪਾਉਣੀਆਂ ਪੈਣਗੀਆਂ। ਜਿਹੜਾ ਟਾਈਮ ਹੈ ਸਾਢੇ ਛੇ ਹੋ ਗਏ ਤਕਰੀਬਨ, ਆਪਣੀ ਬਸ ਰੋਟੀ ਖਾਣ ਵਾਲੀ ਰਹਿ ਗਈ ਹੈ। ਭਾਂਡੇ ਮਾਂਜ ਦਾਂਗੇ, ਰੋਟੀ ਖਾ ਲਾਂਗੇ।
ਅਟੈਕ ਦੀ ਬਿਮਾਰੀ ਹੈ ਜਿਹੜੀ।
ਉਹ ਅਟੈਕ ਵੀ ਇਹਦੇ ਨਹੀਂ ਵੱਧ।
ਕਰੋਨਾ ਵਾਲੇ ਟੀਕਿਆਂ 'ਚ ਆ ਗਿਆ ਹੋਊਗਾ ਇਹਦੇ।
ਚਲੋ ਜੀ, ਆਪਾਂ ਬਾਅਦ ਚ ਮਿਲਦੇ ਆ ਫਿਰ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇ, ਜਿਹੜਾ ਟਾਈਮ ਆ ਸਵਾ ਸੱਤ ਹੋ ਗਏ ਨੇ, ਸਾਰਾ ਕੰਮ ਆਪਾਂ ਨੇ ਕਰ ਲਿਆ। ਹੁਣ ਆਪਾਂ ਬੋਲਦੇ ਹਾਂ ਗੁੱਡ ਨਾਈਟ ਸਾਰਿਆਂ ਨੂੰ। ਜਿਵੇਂ ਸੁੱਖ ਸਾਂਦਿਆਂ ਨਾਲ ਆਪਣਾ ਦਿਨ ਬਤੀਤ ਹੋਇਆ, ਸੁੱਖਾਂ ਸਾਂਦਾਂ ਨਾਲ ਆਪਣੀ ਵਧੀਆ ਵਾਹਿਗੁਰੂ ਦੀ ਕਿਰਪਾ ਨਾਲ ਰਾਤ ਬਤੀਤ ਹੋਵੇ। ਤੇ ਹੁਣ ਆਪਾਂ ਜੀ ਕਰਦੇ ਹਾਂ ਫਤਿਹ ਦੀ ਸਾਂਝ। ਤੇ ਗੁਰਦੁਆਰਾ ਸਾਹਿਬ ਵੀ ਰਹਿਰਾਸ ਕਰ ਹਟੇ ਨੇ, ਹੁਕਮਨਾਮਾ ਲੈ ਰਹੇ ਨੇਗੇ ਤੇ ਆਪਾਂ ਨੇ ਸਾਰੇ ਕੰਮ ਕਰ ਲਏ ਨੇ। ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵਾਹਿਗੁਰੂ ਕਿਰਪਾ ਕਰੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦਾ ਬਸ ਇੱਥੇ ਹੀ ਸਮਾਪਤੀ। ਹੁਣ ਆਪਾਂ ਲਾਉਣੇ ਆ ਜੀ ਜਿੰਦੇ ਕੁੰਡੇ, ਪੈਂਦੇ ਆ ਬਿਸਤਰਿਆਂ 'ਚ। ਵਾਹਿਗੁਰੂ ਸੁੱਖ ਸਾਂਦ ਰੱਖੇ ਸਭ ਦੇ ਘਰਾਂ ਦੇ ਵਿੱਚ, ਵਧੀਆ ਰਾਤ ਲੰਘੇ, ਹੱਸਦੇ ਖੇਡਦੇ ਖੇਡਦੇ ਪਈਏ, ਹੱਸਦੇ ਖੇਡਦੇ ਉੱਠੀਏ। ਚਲੋ ਜੀ, ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।